ਹਾਂਜੀ, ਸ਼ਾਲ ਆਇਆ ਜੀ ਬਹੁਤ ਜ਼ਿਆਦਾ ਸੋਹਣਾ, ਪਿਓਰ ਦੇ ਵਿੱਚ ਸ਼ਾਲ ਆਊਗਾ, ਲਾਈਟ weight fabric ਹੈ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ। ਦੇਖੋ ਜੀ, ਕਿੰਨਾ ਸੋਹਣਾ ਸ਼ਾਲ ਆਇਆ, ਫੁੱਲ ਸਰਦਾਰੀ ਸ਼ਾਲ ਹੈ ਜੀ, ਸਰਦਾਰੀ। ਤੇ ਸ਼ਾਲ ਦੇ ਵਿੱਚ ਕਲਰ ਵੀ ਆਪਾਂ ਬਹੁਤ ਸੋਹਣੇ ਰੈਡੀ ਕਰਵਾਏ ਨੇ। ਫਸਟ ਕਲਰ ਦੇਖੋ ਜੀ, ਇੰਗਲਿਸ਼ ਚਾਰਟ ਸਾਰਾ ਨਾਲੇ। ਇਹ ਸਾਰਾ ਢਾਈ ਮੀਟਰ ਸ਼ਾਲ ਹੈ ਜੀ, ਸਾਰਾ ਇਹ ਪਿਓਰ ਦਾ ਸ਼ਾਲ ਆਊਗਾ ਤੇ ਰਿਵਰਸੀਬਲ ਸ਼ਾਲ ਹੈ ਨਾਲੇ ਇਹ। ਆਹ ਦੇਖੋ, ਰਿਵਰਸੀਬਲ ਸ਼ਾਲ ਆਊਗਾ ਜੀ ਇਹ, ਤੁਸੀਂ ਜਿਵੇਂ ਮਰਜ਼ੀ ਨੂੰ ਇੱਧਰੋਂ ਵੀ ਲੈ ਸਕਦੇ ਹੋ, ਉੱਧਰੋਂ ਵੀ ਲੈ ਸਕਦੇ ਹੋਗੇ। ਤੇ ਇਹਦੇ ਵਿੱਚ ਕਲਰ ਆਪਾਂ ਬਹੁਤ ਸੋਹਣੇ ਰੈਡੀ ਕਰਵਾਏ ਨੇ। ਫਸਟ ਕਲਰ ਦੇਖੋ ਜੀ ਤੁਸੀਂ, ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾਈ ਚੱਲੋ ਜੀ ਇਹਦਾ, ਕਿਉਂਕਿ ਸੋਲਡ ਆਊਟ ਨਾਲ ਦੀ ਨਾਲ ਹੋ ਜਾਣਗੇ ਇਹ। ਬਾਰਡਰ ਵਗੈਰਾ ਬਹੁਤ ਜ਼ਿਆਦਾ ਸੋਹਣੇ ਬਣੇ ਨੇ। ਕਲਰ ਚੈੱਕ ਕਰ ਲਓ ਹੁਣ ਤੁਸੀਂ, ਕਲਰ ਦੇਖੋ ਕਿੰਨੇ ਸੋਹਣੇ ਨੇ। ਜਿਵੇਂ ਆਹ ਗੋਲਡਨ ਸ਼ੇਡ ਇਹਦੇ ਵਿੱਚ ਜੀ, ਪੰਜ ਸੌ ਪੰਦਰਾਂ ਰੁਪਏ ਦੀ ਰੇਂਜ ਦੇ ਵਿੱਚ ਹੈ, ਪੰਜ ਸੌ ਪੰਦਰਾਂ, ਪੰਜ ਸੌ ਪੰਦਰਾਂ। ਰੈੱਡ ਕਲਰ ਆ ਗਿਆ ਦੇਖੋ ਜੀ, ਕਲਰ ਬਹੁਤ ਸੋਹਣੇ ਰੈਡੀ ਕਰਵਾਏ ਨੇ, ਪੰਜ ਕਲਰ ਆਏ ਨੇ ਇਹਦੇ ਵਿੱਚ। ਸ਼ਾਲ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ। ਬਲੈਕ ਕਲਰ ਆ ਗਿਆ ਦੇਖੋ ਇਹਦੇ ਵਿੱਚ। ਤੇ ਨੈਕਸਟ ਆਪਣਾ ਆ ਗਿਆ ਹਰਮਨ ਪਿਆਰਾ ਮਸਟਰਡ ਕਲਰ। ਪੰਜ ਕਲਰ ਆਪਾਂ ਰੈਡੀ ਕਰਵਾਏ ਨੇ ਜੀ, ਪੰਜੇ ਕਲਰ ਬੈਸਟ ਨੇ। ਪੰਜ ਸੌ ਪੰਦਰਾਂ ਰੁਪਏ ਰੇਂਜ ਦੇ ਵਿੱਚ ਸ਼ਾਲ, ਲਾਈਟ ਵੇਟ ਸ਼ਾਲ ਆ, ਪਿਓਰ ਕੁਆਲਿਟੀ ਦਾ, ਮਤਲਬ ਧਾਗਾ ਬਹੁਤ ਜ਼ਿਆਦਾ ਗਰਮ ਹੁੰਦਾ ਇਹਦਾ। ਆਹ ਦੇਖੋ, ਇਹਦੇ ਵਿੱਚ ਮਸਟਰਡ ਕਲਰ ਹੈ ਜੀ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾਈ ਚੱਲੋ। ਮਸਟਰਡ ਕਲਰ ਦੇਖ ਲਓ ਜੀ, ਕਿਹੜਾ ਆਪਣੇ ਆਨਲਾਈਨ ਆਰਡਰ ਬੁੱਕ ਕਰਵਾਉਣਾ ਜੀ, ਜਲਦੀ ਜਲਦੀ ਬੁੱਕ ਕਰਵਾ ਲਿਓ, ਕਿਉਂਕਿ ਨਾਲ ਦੇ ਸੋਲਡ ਆਊਟ ਹੋ ਜਾਣਗੇ। ਪੰਜ ਸੌ ਪੰਦਰਾਂ ਰੁਪਏ ਰੇਂਜ ਦੇ ਵਿੱਚ ਬਲੈਕ ਕਲਰ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਗ੍ਰੇਸਫੁਲ ਸ਼ਾਲ ਹੈ। ਨੈਕਸਟ ਇਹਦੇ ਵਿੱਚ ਰੈੱਡ ਕਲਰ ਆ ਕੇ ਦੇਖੋ ਜੀ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆਈ ਹੈ ਸ਼ਾਲ ਦੇ ਵਿੱਚ, ਲਾਈਟ weight। Golden shade ਆ ਗਿਆ ਦੇਖੋ ਜੀ, ਮੀਡੀਅਮ ਕਲਰ ਆ ਗਿਆ ਜਿਵੇਂ ਇਹ। ਇੱਕ ਇਹਦੇ ਵਿੱਚ ਕਲਰ ਇਹ ਆ ਗਿਆ ਮੈਟਾਲਿਕ ਚਾਰਟ ਦਾ। ਚਾਰ ਪੰਜ ਰੰਗ ਨੇ, ਪੰਜੇ ਰੰਗ ਬੈਸਟ ਨੇ। ਪੰਜ ਸੌ ਪੰਦਰਾਂ ਰੁਪਏ ਰੇਂਜ ਦੇ ਵਿੱਚ ਹੈ। ਬਾਰਡਰ ਵਗੈਰਾ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਦੇਖੋ। ਆ ਬਾਰਡਰ ਆ ਗਿਆ ਦੇਖੋ ਜੀ, ਪੱਲੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇਗੇ। ਸਿਰਫ ਪੰਜ ਸੌ ਪੰਦਰਾਂ ਰੁਪਏ ਰੇਂਜ ਦੇ ਵਿੱਚ ਡਿਜ਼ਾਈਨਰ ਆਈਟਮ ਹੈ ਜੀ।